ਓਏ ਓਏ, ਆਹ ਤਾਂ ਤਾਰੋ ਦੀ ਫੋਟੋ ਏ, ਤੇ ਇਸ ਬੰਦੇ ਨੇ ਇੱਥੇ ਫੋਟੋ ਕਿਉਂ ਲਾਈ ਆ? ਆ ਨਹੀਂ ਮੈਨੂੰ ਸਮਝ ਆਈ ਹੈਂ।
ਆ ਲੈ, ਪਾਣੀ ਪੀ ਲੈ।
ਅਮ, ਬਾਈ ਜੀ, ਇਹ ਆਹ ਫੋਟੋ ਭਲਾ ਕਿਹਦੀ ਏ?
ਇਹ ਫੋਟੋ ਨਹੀਂ,
ਹਾਂ।
ਇਹ ਤਾਂ ਮੇਰੀ ਜਾਨ ਹੈ।
ਹੈਂ?
ਜ਼ਿੰਦਗੀ ਤਾਂ ਕਦੋਂ ਦੀ ਖਤਮ ਹੋ ਚੁੱਕੀ ਹੈ, ਬਸ ਇਹਦੇ ਆਸਰੇ ਸਾਹ ਚੱਲਦੇ ਆ।
ਬਾਈ ਜੀ, ਆਹ ਪਕੜੋ ਗਲਾਸ, ਮੈਨੂੰ ਨਾ ਇੱਕ ਕੰਮ ਯਾਦ ਆ ਗਿਆ, ਮੈਂ ਚੱਲਿਆ। ਉਹ ਤਾਰੋ, ਉਹ ਤਾਰੋ, ਕਿੱਥੇ ਆ ਤੂੰ? ਉਹ
ਬੇ ਆ ਜਾ, ਘਰੀਆਂ ਮੈਂ, ਦੱਸ ਕਿੱਥੇ ਜਾਣਾ ਆ? ਤੂੰ ਕਿਵੇਂ ਸਾਹ ਚੜਾਇਆ ਜਿਵੇਂ ਕੁੱਤੇ ਮਗਰ ਪਏ ਹੋਣ।
ਉਹ ਤਾਰੋ, ਕੁੱਤੇ ਮਗਰ ਪਏ ਹੁੰਦੇ ਤਾਂ ਅਮਲੀ ਜਰ ਜਾਂਦਾ ਆ, ਪਰ ਪਿੰਡ ਦੀ ਇੱਜ਼ਤ ਦਾ ਸਵਾਲ ਆ। ਉਹ ਸਾਡੇ ਹੁੰਦਿਆਂ ਸਾਡੀ ਪਿੰਡ ਦੀ ਇੱਜ਼ਤ ਨੂੰ ਕੋਈ ਤੱਕ ਜੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਮੈਂ ਤੁਹਾਨੂੰ ਦੱਸਾਂ।
ਬੇ ਕੀ ਬੁਝਾਰਤਾਂ ਪਾਈ ਜਾਂਦਾ? ਕਿਹੜੀ ਇੱਜ਼ਤ? ਕਿਹਦੀ ਇੱਜ਼ਤ?
ਉਹ ਹੋਰ ਕਿਹਦੀ ਇੱਜ਼ਤ, ਤੇਰੀ ਇੱਜ਼ਤ ਦੀ ਗੱਲ ਕਰਦਾ।
ਬੇ ਤੂੰ ਅੱਜ ਖਾ ਕੇ ਕੀ ਆਇਆ ਆ? ਮੈਨੂੰ ਘਰੇ ਬੈਠੀ ਨੂੰ ਹੀ ਬਦਨਾਮ ਕਰੀ ਜਾਂਦਾ।
ਉਹ ਮੈਂ ਕਾਹਨੂੰ ਬਦਨਾਮ ਕਰਦਾ ਤਾਰੋ? ਬਦਨਾਮ ਤਾਂ ਉਹ ਕਰਦਾ ਜਿਹਨੇ ਆਪਦੇ ਘਰੇ ਤੇਰੀ ਫੋਟੋ ਲਾਈ ਐ, ਨਾਲੇ ਤੈਨੂੰ ਜਾਨ ਜਾਨ ਕਹਿ ਕੇ ਬੁਲਾਉਂਦਾ।
ਬੇ ਕੌਣ ਕਹਿੰਦਾ ਮੈਨੂੰ ਜਾਨ ਜਾਨ? ਦੱਸ ਤਾਂ ਸਹੀ, ਮੈਂ ਤਾਂ ਵਿਚਾਲੋਂ ਪਾੜ ਕੇ ਦੋ ਕਰ ਦੂੰ।
ਓਏ ਹੋਰ ਕਿਹਨੇ ਕਹਿਣਾ ਹੈ? ਉਹੀ ਬੁੜਾ, ਓਏ ਤੇਰਾ ਆਸ਼ਿਕ ਬੁੜਾ, ਉਹ ਜਿਹਨੂੰ ਤੂੰ ਦੇਖਣ ਵਾਸਤੇ ਮੈਨੂੰ ਭੇਜਿਆ ਸੀ।
ਉਹਦੀ ਇੰਨੀ ਹਿੰਮਤ, ਉਹ ਮੇਰੀ ਫੋਟੋ ਆਪਦੇ ਘਰੇ ਲਾਈ ਬੈਠਾ।
ਉਹ ਹਿੰਮਤ ਤਾਂ ਇਹਦੇ ਤੋਂ ਵੀ ਵੱਧ ਹੈ, ਉਹ ਤਾਂ ਕਹਿੰਦਾ ਮੇਰਾ ਇਹਦੇ ਤੋਂ ਬਿਨਾਂ ਤਾਂ ਜੀ ਨਹੀਂ ਲੱਗਦਾ।
ਕੋਈ ਨਾ, ਮੈਂ ਲੈਣੀ ਉਹਦੇ ਝੁੱਗੇ ਦਾ ਨਾਪ। ਮੈਨੂੰ ਦੱਸ ਤਾਂ ਸਹੀ ਕਿਹੜੇ ਪਿੰਡ ਦਾ?
ਓਏ ਆਪਣੇ ਨਾਲ ਦੇ ਪਿੰਡ ਆ ਰਖਾਲੇ ਦਾ ਤਾਂ ਹੈ।
ਜੀ ਤਾਂ ਕਰਦਾ ਨਾ ਹੁਣੇ ਜਾਵਾਂ ਤੇ ਜਾ ਕੇ ਉਹਦੇ ਗਲਮੇ 'ਚ ਹੱਥ ਪਾ ਲਾਂ।
ਤੇ ਚੱਲ ਬੈਠ ਫੇਰ ਆ ਸਾਈਕਲ ਤੇ, ਦੇਖ ਮੈਂ ਕਿਵੇਂ ਹਵਾ ਨੂੰ ਗੰਢਾ ਦਿੰਦਾ ਜਾਂਦਾ। ਉਹ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਆ, ਮਾੜੀ ਮੋਟੀ ਗੱਲ ਥੋੜਾ। ਆ ਜਾ।
ਬੇ ਮੈਂ ਵਗ ਤਾਂ ਜਾਂਦੀ ਤੇਰੇ ਨਾਲ, ਪਰ ਮੈਂ ਨਾ ਹੁਣ ਭੱਠੀ ਤੇ ਜਾਣਾ, ਮੈਂ ਤਾਂ ਬਾਲਣ ਲੈਣ ਆਈ ਸੀ, ਉੱਥੇ ਵਿਚਾਰੇ ਦਾਣੇ ਬਣਾਉਣ ਵਾਲੇ ਡਿੱਕੀ ਜਾਂਦੇ ਨੇ। ਤੂੰ ਐਂ ਕਰੀ, ਤੂੰ ਨਾ ਸਵੇਰੇ ਟਿੱਕੀ ਚੜਨ ਤੋਂ ਪਹਿਲਾਂ ਆ ਜੀ ਤੇ ਆਪਾਂ ਭੱਠੀ ਬਾਲਣ ਤੋਂ ਪਹਿਲਾਂ ਹੀ ਮੁੜ ਆਵਾਂਗੇ।
ਠੀਕ ਆ ਫਿਰ, ਮੈਂ ਵੀ ਨਾ ਰਾਤ ਨੂੰ ਡੋਡੇ ਭਿਉਂ ਕੇ ਰੱਖ ਦੂੰ, ਉਹ ਸਵੇਰੇ ਗੱਡੀ ਟਾਈਮ ਨਾਲ ਹੀ ਸਟਾਰਟ ਕਰ ਦੂੰ।
ਬੇ ਆਹ ਸਾਈਕਲ ਅਗਲਿਆਂ ਦਾ ਧਿਆਨ ਨਾਲ ਆਇਆ ਈ, ਕਿਤੇ ਇਹਦੀਆਂ ਨਾ ਰਾਤੋਂ ਰਾਤ ਰਿਉੜੀਆਂ ਵੱਟਦੀ।
ਤੂੰ ਕਮਲੀਆਂ ਗੱਲਾਂ ਕਰਦੀ ਐ ਤਾਰੋ, ਹੈ? ਉਹ ਮੈਂ ਕੋਈ ਮਾੜਾ ਮੋਟਾ ਅਮਲੀ ਥੋੜਾ, ਮੈਂ ਤਾਂ ਜ਼ਿੰਮੇਵਾਰ ਅਮਲੀ ਆ। ਉਹ ਤੂੰ ਕੋਈ ਸਾਨੂੰ ਲੰਡੀ ਬੁੱਚੀ ਸਮਝ ਰੱਖਿਆ ਹੈ? ਗੱਲਾਂ ਕਰਦੀ ਏ ਵੇਖ।
ਤੂੰ ਤਾਂ ਮਰ ਜਾਣਾ, ਵਧੀਆ ਕੰਮ ਆਉਣ ਵਾਲਾ ਬੰਦਾ, ਬਸ ਥੋੜੀ ਜਿਹੀ ਭਕਾਈ ਬਾਹਲੀ ਮਾਰਦਾ, ਭੌਂਕੀ ਜਾਊ ਕੁੱਤਿਆਂ ਵਾਂਗੂ।
ਓ ਤਾਰੋ, ਓ ਤਾਰੋ, ਆ ਜਾ ਫਿਰ ਹੁਣ। ਓਏ ਆ ਜਾ।
ਬੇ ਆ ਗਈ ਆ ਗਈ, ਸ਼ੁਕਰ ਆ ਤੂੰ ਵਧੀਆ ਟਾਈਮ ਨਾਲ ਆ ਗਿਆ। ਮੈਂ ਤਾਂ ਆ ਕੇ ਭੱਠੀ ਵੀ ਬਾਲਣੀ ਸੀ। ਵਧੀਆ ਹੁਣ ਆਪਾਂ ਛੇਤੀ ਮੁੜ ਆਵਾਂਗੇ ਟਾਈਮ ਨਾਲ।
ਓਏ ਉਹ ਮੈਂ ਤਾਂ ਕਦੋਂ ਆਪਦੇ ਸਰੀਰ ਨੂੰ ਮਾਰ ਕੇ ਕਾ ਮਾਰ ਮਾਰ ਕੇ ਕਾ ਸਟਾਰਟ ਕਰੀ ਜਾਂਦਾ ਸੀ।
ਬੇ ਚੱਲ ਫਿਰ ਚੱਲੀਏ, ਉਸ ਬਜ਼ੁਰਗ ਦੇ ਸਿਰ ਤੋਂ ਮੇਰਾ ਭੂਤ ਉਤਾਰ ਕੇ ਆਈਏ।
ਉਹ ਆ ਜਾ ਫਿਰ, ਮੇਰੇ ਵੀ ਡੋਲੇ ਕਦੋਂ ਦੇ ਫਰਕੀ ਜਾਂਦੇ ਆ। ਉਹ ਮੈਂ ਵੀ ਤਾਂ ਪਿੰਡ ਦਾ ਜ਼ਿੰਮੇਵਾਰ ਬੰਦਾ, ਹੋਰ ਕਿਸੇ ਨੂੰ ਫਿਕਰ ਨਹੀਂ, ਮੈਨੂੰ ਤਾਂ ਫਿਕਰ ਹੈ ਨਾ ਤੇਰੀ। ਚੱਲ ਆ ਬੈਠ।
ਬੇ ਤੂੰ ਚੱਲ ਚੱਲ, ਸਾਈਕਲ ਤੋਰ ਲਾ, ਪਤਾ ਹੀ ਆ ਤੂੰ ਕਿੰਨਾ ਕੁ ਜ਼ਿੰਮੇਵਾਰ ਆ।
ਓਏ ਇੱਕ ਮਿੰਟ ਖੜ ਤਾਰੋ, ਮੈਂ ਤੈਨੂੰ ਦੱਸਾਂ, ਸਾਈਕਲ ਬਹੁਤ ਭਜਾਣਾ ਹੀ ਮੈਂ। ਹਾਂ, ਸਾਈਕਲ ਜਾਣਾ ਗਾਂਹ ਤੇ ਦਰਖਤ ਨੇ ਜਾਣਾ ਪਿਛਾਂ। ਧਿਆਨ ਨਾਲ ਬਹਿ ਜੀ, ਘਾਬਰੀ ਨਾ, ਆ ਜਾ।
ਬੇ ਤੂੰ ਐਵੇਂ ਜ਼ੋਰ ਲਾ ਲਾ ਕੇ ਨਾ ਆ ਤੇਰੇ ਫੇਫੜੇ ਨਾ ਬਾਹਰ ਆ ਜਾਣ, ਤੂੰ ਹੌਲੀ ਹੀ ਚਲਾ ਲਈ।
ਉਹ ਤੂੰ ਫਿਕਰ ਨਾ ਕਰ, ਮੈਂ ਪਿੰਡ ਦਾ ਜ਼ਿੰਮੇਵਾਰ ਬੰਦਾ, ਤੂੰ ਟੈਨਸ਼ਨ ਨਾ ਲੈ। ਓਏ ਆ ਜਾ ਤਾਰੋ, ਮੈਂ ਦਿਖਾਣਾ ਤੈਨੂੰ ਫੋਟੋ। ਉਹ ਦੇਖ, ਉਹ ਦੇਖ ਤੇਰੀ ਫੋਟੋ। ਓਏ ਇੱਕ ਉਹ ਲੈ ਕੇ ਬੈਠਾ, ਦੇਖ, ਦੇਖ ਉਹਨੂੰ। ਉਹ ਵੀ ਤੇਰੀ ਫੋਟੋ, ਉਹ ਵੀ ਤੇਰੀ ਫੋਟੋ ਲੈ ਕੇ ਬੈਠਾ। ਆ ਇੱਧਰ ਰੱਖੇ।
ਹਮਲਿਆ ਆ ਮੈਂ ਕੀ ਕਰਤਾ, ਕਿਤੇ ਮਰੀ ਨਾ ਜਾਵੇ ਵਿਚਾਰਾ।
ਉਹ ਵਿਚਾਰਾ ਕਾਹਦਾ ਤਾਰੋ, ਉਹ ਇਹੋ ਜਿਹੇ ਬੰਦੇ ਨਾਲ ਤਾਂ ਆਈ ਹੋਣਾ ਚਾਹੀਦਾ। ਸਾਡੇ ਪਿੰਡ ਦੀ ਇੱਜ਼ਤ ਨੂੰ ਹੱਥ ਪਾਏਗਾ ਨਾ ਤੇ ਇਹਦੇ ਨਾਲ ਆਈ ਹੋਏਗਾ।
ਹਮਲਿਆ, ਫੋਟੋ ਤਾਂ ਇਹ ਮੇਰੀ ਆ, ਪਰ ਮੈਂ ਤਾਂ ਇਹੋ ਜਿਹੇ ਕਦੇ ਕੱਪੜੇ ਨਹੀਂ ਪਾਏ, ਇਹ ਕਿਵੇਂ ਹੋ ਸਕਦਾ ਹੈ?
ਉਹ ਉਹ ਤਾਰੋ, ਅੱਜ ਕੱਲ ਸਭ ਕੁਝ ਐਂ ਹੀ ਹੋ ਜਾਂਦਾ। ਤੂੰ ਮੇਰੀ ਗੱਲ ਸੁਣ, ਇਹਨੂੰ ਛੱਡ ਰੱਖ ਤੇ ਆਪਾਂ ਚੱਲੀਏ, ਕਿਤੇ ਕਤਲ ਆਪਣੇ ਗਲ ਹੀ ਨਾ ਪੈ ਜੇ। ਆ ਚੱਲੀਏ।
ਤੂੰ ਨਾ ਮੈਥੋਂ ਚਪੇੜਾਂ ਨਾ ਖਾ ਲਈ, ਆਪਾਂ ਕਿਤੇ ਨਹੀਂ ਜਾਣਾ। ਇਹਨੂੰ ਪਾਣੀ ਪਿਆ ਤੇ ਨਾਲ ਡਾਕਟਰ ਨੂੰ ਬੁਲਾ ਕੇ ਲਿਆ। ਆਪਾਂ ਮਾਰਨ ਥੋੜੀ ਆਏ ਸੀ, ਸਭ ਕੁਝ ਖਾਣ ਆਏ ਸੀਗੇ।
ਤਾਰੋ, ਹੁਣ ਡਾਕਟਰ ਨੂੰ ਵੀ ਮੈਂ ਹੀ ਲੈ ਕੇ ਆਵਾਂ? ਚੱਲ ਲੈ ਕੇ ਆਣਾ ਚਾਹਨਾ ਮੈਂ।
ਧੜਕਣ ਤੇ ਨਬਜ਼ ਤਾਂ ਠੀਕ ਹੈ ਜੀ।
ਡਾਕਟਰ ਸਾਹਿਬ, ਮੈਨੂੰ ਲੱਗਦਾ ਇਹਨਾਂ ਨੂੰ ਹੋਸ਼ ਆ ਰਿਹਾ ਹੈ।
ਹਾਂ ਹਾਂ,
ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਪੁਲਿਸ ਦੇ ਛਿੱਤਰਾਂ ਤੋਂ ਬਚ ਗਏ।
ਹਰਮਨ, ਹਰਮਨ ਪੁੱਤ, ਹਰਮਨ।
ਇਹ ਹਰਮਨ ਕੌਣ ਹੈ ਜੀ?
ਪਤਾ ਨਹੀਂ ਜੀ।
ਪਤਾ ਨਹੀਂ, ਪਰ ਇਹ ਸਭ ਹੋਇਆ ਕਿਵੇਂ?
ਡਾਕਟਰ ਸਾਹਿਬ, ਇਹ ਤੁਹਾਨੂੰ ਸਾਰੀ ਗੱਲ ਮੈਂ ਫੇਰ ਦੱਸੂਗੀ, ਮੈਂ ਇਹਨਾਂ ਤੋਂ ਕੁਝ ਪੁੱਛਣਾ ਚਾਹੁੰਦੀ ਹਾਂ।
ਨਹੀਂ, ਫਿਲਹਾਲ ਤੁਸੀਂ ਇਹਨਾਂ ਤੋਂ ਕੁਝ ਨਹੀਂ ਪੁੱਛ ਸਕਦੇ। ਇਹਨਾਂ ਦੇ ਸਿਰ ਦੇ ਵਿੱਚ ਸੱਟ ਬਹੁਤ ਗਹਿਰੀ ਆ, ਟਾਂਕੇ ਲੱਗੇ ਹੋਏ ਨੇ ਤੇ ਇਹਨਾਂ ਦਾ ਦਿਮਾਗੀ ਸੰਤੁਲਨ ਵਿਗੜ ਸਕਦਾ।
ਠੀਕ ਆ ਡਾਕਟਰ ਸਾਹਿਬ।
ਹਾਂ, ਫਿਲਹਾਲ ਇਹ ਖਤਰੇ ਤੋਂ ਬਾਹਰ ਨੇ।
ਪਰ ਫਿਰ ਵੀ ਤੁਹਾਨੂੰ ਜੇਕਰ ਦੁਬਾਰਾ ਮੇਰੀ ਲੋੜ ਪਵੇ ਤਾਂ ਤੁਸੀਂ ਮੈਨੂੰ ਬੁਲਾ ਲੈਣਾ। ਤੇ ਤੁਸੀਂ ਬਾਈ ਜੀ ਮੇਰੇ ਨਾਲ ਚੱਲੋ, ਅਹ ਮੈਂ ਤੁਹਾਨੂੰ ਦਵਾਈਆਂ ਲਿਖ ਕੇ ਦਿੰਦਾ।
ਅਹ ਤਾਰੋ, ਮੈਂ ਜਾਣਾ ਡਾਕਟਰ ਸਾਹਿਬ ਨਾਲ, ਦਵਾਈ ਲੈ ਕੇ ਆਉਣਾ ਮੈਂ। ਚਲੋ ਡਾਕਟਰ ਸਾਹਿਬ।
ਤੂੰ ਇੱਥੇ ਮੇਰੇ ਘਰੇ?
ਹਾਂ, ਤੁਸੀਂ ਆਰਾਮ ਕਰੋ, ਜ਼ਿੰਦਗੀ ਬਹੁਤ ਕੀਮਤੀ ਆ, ਆਪਦਾ ਧਿਆਨ ਰੱਖੋ।
ਕੀਮਤ ਤਾਂ ਉਸੇ ਨਾਲ ਹੀ ਸੀ, ਹੁਣ ਤਾਂ ਇਉਂ ਲੱਗਦਾ ਹੈ ਜਿਵੇਂ ਜ਼ਿੰਦਗੀ ਇੱਕ ਖੋਟੇ ਸਿੱਕੇ ਵਰਗੀ ਹੋਵੇ।
ਕਿਹਦੀ ਗੱਲ ਕਰਦੇ ਹੋਏ ਇਹ? ਮੈਨੂੰ ਪੁੱਛਣਾ ਚਾਹੀਦਾ, ਪਰ ਨਹੀਂ, ਡਾਕਟਰ ਨੇ ਕਿਹਾ ਇਹਨਾਂ ਤੋਂ ਹਲੇ ਕੁਝ ਪੁੱਛਣਾ ਨਹੀਂ। ਚੱਲ ਚੰਗਾ ਬਾਪੂ, ਮੈਂ ਚੱਲਦੀ ਆਂ, ਫੇਰ ਆਉਂਗੀ। ਬਹੁਤ ਸਾਰੀ ਉਲਝਣਾਂ ਦਾ ਹੱਲ ਲੱਭਣਾ।
ਮੈਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਇਹ ਸਪਰੇਅ ਪੀ ਕੇ ਆਪਣੇ ਆਪ ਨੂੰ ਖਤਮ ਕਰ ਲਾਂ, ਪਰ ਫਿਰ ਮੈਂ ਸੋਚਦਾ ਜੇ ਮੈਂ ਮਰ ਗਿਆ, ਮੇਰੇ ਮਗਰੋਂ ਉਹ ਆ ਗਈ, ਕਿਤੇ ਮੈਨੂੰ ਲੱਭਦੀ ਨਾ ਫਿਰੇ, ਕਿਤੇ ਉਹ ਮੈਨੂੰ ਲੱਭਦੀ ਨਾ ਫਿਰੇ।
ਤੁਸੀਂ ਇਹ ਕੰਮ ਕਦੇ ਵੀ ਨਾ ਕਰਿਓ।
ਚੰਗਾ ਧੀਏ, ਚੰਗਾ।
ਦੋ ਘੰਟੇ ਹੋ ਗਏ ਬੈਠਿਆਂ ਨੂੰ ਇੱਥੇ, ਉਹ ਤਾਰੋ ਆਈ ਨਹੀਂ, ਮੇਰਾ ਤਾਂ ਬਾਪੂ ਵੀ ਲੜੂ।
ਤੇਰਾ ਤਾਂ ਯਾਰ ਬਾਪੂ ਵੀ ਮਨੇਸ਼ਪੁਰੀ ਵਰਗਾ, ਕੁੱਟੂਗੇ ਬੜਾ ਤੇਰੇ ਤਾਂ ਯਾਰ ਪੈਣਗੀਆਂ ਯਾਰ।
ਹਮ।
ਉਹ ਕਿਵੇਂ ਆ, ਤਾਰੋ ਆਈ ਨਹੀਂ?
ਨਹੀਂ ਆਈ ਹਜੇ।
ਅਸੀਂ ਤਾਂ ਯਾਰ ਦਾਣੇ ਬਣਾਉਣੇ ਸੀਗੇ।
ਸਾਨੂੰ ਤਾਂ ਆਪ ਦੋ ਘੰਟੇ ਹੋ ਗਏ ਬੈਠਿਆਂ ਨੂੰ।
ਅਸੀਂ ਤਾਂ ਭਰਾ ਪਹਿਲਾਂ ਮੁੜ ਗਏ ਦੇਖ ਕੇ।
ਤੂੰ ਕਾਹਦੇ ਲੈ ਕੇ ਆਇਆ?
ਮੈਂ ਤਾਂ ਬੇਬੇ ਭੈੜੀ ਆ ਭਰਾ, ਮੈਂ ਤਾਂ ਉਹ ਲੈ ਕੇ ਆਇਆ ਕਣਕ ਦੇ ਦਾਣੇ।
ਉਹ ਆ ਗਈ ਤਾਰੋ।
ਕਿਵੇਂ ਹੋ? ਕਿੰਨੇ ਕੁ ਚਿਰ ਦੇ ਬੈਠੇ ਹੋ?
ਸਾਨੂੰ ਤਾਂ ਬਾਰਾਂ ਚਿਰ ਹੋ ਗਿਆ ਬੈਠਿਆਂ ਨੂੰ, ਜਦੋਂ ਅਸੀਂ ਆਏ ਸੀ ਉਦੋਂ ਛਾਂ ਸੀ ਤੇ ਹੁਣ ਧੁੱਪ ਆ ਗਈ।
ਉਹ ਮੈਂ ਮਰ ਜਾ, ਜਵਾਕ ਤੜਕੇ ਦੇ ਭੁੱਖਣ ਭਾਣੇ ਬੈਠੇ ਨੇ।
ਬਾਪੂ ਨੇ ਕਿਹਾ ਸੀਗਾ ਭੂਆ ਨੂੰ ਪਿੰਨੀਆਂ ਬਣਾ ਕੇ ਭੇਜਣੇ, ਛੇਤੀ ਛੇਤੀ ਆ ਜੀ।
ਲਿਆ ਚੱਲ, ਤੇਰੇ ਭੁੰਨਾ ਪਹਿਲਾਂ ਦਾਣੇ, ਤੇਰੀ ਤਾਂ ਭੂਆ ਵੀ ਵਾਹਵਾ ਦੂਰ ਐ।
ਪਹਿਲਾਂ ਤਾਂ ਮੈਂ ਆਇਆ।
ਬੇ ਪੰਜ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ, ਪਹਿਲਾਂ ਇਹਨਾਂ ਦੇ ਭੁੰਨ ਦੇਣ ਦੇ, ਇਹਨਾਂ ਨੇ ਵਾਂਢੇ ਜਾਣਾ। ਤੇ ਤੁਸੀਂ ਖੜੇ ਕੀ ਕਰਦੇ ਹੋ? ਲੈ ਬਾਲਣ ਲਾਓ ਭੱਠੇ ਥੱਲੇ, ਛੇਤੀ ਛੇਤੀ ਨਿਬੇੜਾ ਤੁਹਾਡਾ ਕੰਮ।
ਦਾਣੇ ਭੁੰਨਣੇ ਆ, ਦਾਣੇ ਦਾ ਸੰਸਕਾਰ ਨਹੀਂ ਕਰਨਾ, ਮਚਾ ਮਚਾ ਕੇ ਧੂੰਆਂ ਹੀ ਕੱਢਤਾ।
ਹਾਏ ਮੈਂ ਮਰ ਜਾ, ਇਹ ਤਾਂ ਸੜ ਹੀ ਗਏ। ਚੱਲ ਕੋਈ ਨਹੀਂ, ਮੈਂ ਨਾ ਉਹਦੇ ਪਹਾੜੇ ਵਾਲਿਆਂ ਚੋਂ ਦੇ ਦੂੰਗੀ।
ਉਹ ਤਾਂ ਰਹਿਣ ਦੋ, ਮੈਂ ਘਰੋਂ ਨ- ਹੋਰ ਲਿਆਉਣਾ।
ਅਵੇ ਦਾਦੇ ਮੰਗਾਉਣੇ, ਗੱਲ ਤਾਂ ਸੁਣ ਜਾ।
ਹੁਣ ਤਾਂ ਜਾ ਵੜਿਆ, ਹੁਣ ਮੇਰੇ ਦਾਣੇ ਭੰਨ ਦੇ।
ਲਿਆ ਫੜਾ।
ਆ ਜਾ ਆ ਜਾ, ਬਹਿ ਜਾ, ਇਹ ਬਾਅਦ ਤੇਰੀ ਵਾਰੀ ਆ।